pastor bajinder Singh ਨੂੰ ਖੈਰ ਹੋ ਸਕਦਾ ਹੈ ਕਿ ਅੱਜ 7 ਸਾਲ ਬਾਅਦ ਸਜ਼ਾ ਮਿਲ ਜਾਏ। 2018 ਦੇ ਵਿੱਚ ਕੀਤੇ ਕੁਕਰਮ ਦੀ ਸਜ਼ਾ 7 ਸਾਲ ਬਾਅਦ mohali ਦੀ ਕੋਰਟ ਵਿੱਚ ਸੁਣਾਈ ਜਾ ਸਕਦੀ ਹੈ, ਜਿਸ ਨੂੰ ਲੈ ਕੇ ਸ਼ਿਕਾਇਤਕਰਤਾ ਜਾਂ ਕਹਿ ਲਈਏ ਪੀੜਤਾ ਜੋ ਔਰਤ ਹੈ, ਉਸ ਨੂੰ ਇਨਸਾਫ ਮਿਲ ਸਕਦਾ ਹੈ। 2018 ਦੇ ਵਿੱਚ ਇੱਕ ਪੀੜਤਾ, ਜਿਸ ਦੀ ਉਮਰ ਉਸ ਵੇਲੇ 35 ਸਾਲ ਸੀ, ਉਸ ਦਾ ਕਹਿਣਾ ਹੈ ਕਿ ਜਲੰਧਰ ਦੇ tajpurchurch ਦਾ ਜੋ ਮਿਨਿਸਟਰੀ ਚਲਾ ਰਿਹਾ ਹੈ pastor bajinder Singh, ਉਸਨੇ mohali ਵਿਖੇ church ਵਿੱਚ ਇਸ ਮਹਿਲਾ ਦੇ ਨਾਲ ਸਰੀਰਕ ਸੰਬੰਧ ਬਣਾਏ, ਧੱਕੇ ਦੇ ਨਾਲ ਉਸ ਦੇ ਨਾਲ ਬਦਸਲੂਕੀ ਕੀਤੀ, ਵੀਡੀਓ ਬਣਾਈ, ਵੀਡੀਓ ਬਣਾ ਕੇ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਖੈਰ, ਜਦੋਂ ਉਸ ਸ਼ਿਕਾਇਤਕਰਤਾ ਦੀ ਇੰਤਹਾ ਹੋਈ, ਉਸ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਤਾਂ ਇਹ ਵੀ ਸੁਣਨ ਵਿੱਚ ਆਇਆ ਸੀ ਕਿ pastor bajinder Singh Punjab ਛੱਡ ਕੇ, ਦੇਸ਼ ਛੱਡ ਕੇ ਫਰਾਰ ਹੋਣ ਦੀ ਫਿਰਾਕ ਵਿੱਚ ਸੀ, ਲੰਡਨ ਚੱਲਿਆ ਸੀ ਕਿ ਉਸ ਨੂੰ ਏਅਰਪੋਰਟ ਦੇ ਉੱਤੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਖੈਰ, ਇਹ ਸਭ ਤੋਂ ਬਾਅਦ ਲਗਾਤਾਰ ਕੇਸ ਚੱਲਦਾ ਆ ਰਿਹਾ, ਸੁਣਵਾਈਆਂ ਚੱਲਦੀਆਂ ਆ ਰਹੀਆਂ ਨੇ। ਇਸੇ ਦੌਰਾਨ pastor bajinder Singh ਦੇ ਉੱਤੇ ਦੋ ਹੋਰ ਇਲਜ਼ਾਮ ਲੱਗਦੇ ਨੇ। ਇੱਕ 22 ਸਾਲਾ ਕੁੜੀ ਇਲਜ਼ਾਮ ਲਗਾਉਂਦੀ ਹੈ, ਬਿਲਕੁਲ ਉਸੇ ਤਰੀਕੇ ਦੇ ਨਾਲ ਬਲਾਤਕਾਰ ਦੀ ਘਟਨਾ ਦੇ ਇਲਜ਼ਾਮ ਲੱਗਦੇ ਨੇ ਤੇ ਯੌਨ ਉਤਪੀੜਨ ਦੇ ਇਲਜ਼ਾਮ ਲੱਗਦੇ ਨੇ, ਤੇ ਨਾਲ ਹੀ ਇੱਕ CCTV video viral ਹੁੰਦਾ ਜਿਸ ਦੇ ਵਿੱਚ pastor bajinder Singh Kapurthala ਦੇ ਵਿੱਚ ਇਸੇ ਮਾਮਲੇ ਦੇ ਵਿੱਚ ਜਦੋਂ FIR ਦਰਜ ਹੋ ਜਾਂਦੀ ਹੈ ਤਾਂ ਆਪਣੇ church ਵਿੱਚ ਬੈਠ ਕੇ ਆਪਣੇ ਹੀ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਕਰਦਾ ਹੈ। ਕੁੱਟਮਾਰ ਕਰਦਿਆਂ ਦੀ CCTV video ਪਹਿਲਾਂ ਵਾਇਰਲ ਹੋਈ ਤਾਂ ਉਸੇ ਦੌਰਾਨ church ਦੀ ਕਮੇਟੀ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ pastor bajinder Singh ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਲਗਾਤਾਰ ਝੂਠੇ ਇਲਜ਼ਾਮਾਂ ਵਿੱਚ ਫਸਾਇਆ ਜਾ ਰਿਹਾ ਹੈ। ਇਹ CCTV video AI ਨਾਲ ਬਣਾਈ ਹੋਈ ਹੈ, ਫਰਜ਼ੀ ਬਣਾਈ ਹੋਈ ਹੈ। ਤਾਂ ਜਿਨ੍ਹਾਂ ਨੇ ਉਹ ਵੀਡੀਓ ਜਨਤਕ ਕੀਤੀ ਸੀ, ਤਾਂ ਇਹਨਾਂ ਗੱਲਾਂ ਤੋਂ ਬਾਅਦ ਉਹਨਾਂ ਨੇ ਇੱਕ ਹੋਰ CCTV video ਜਾਰੀ ਕਰ ਦਿੱਤਾ, ਉਸੇ ਤਰੀਕੇ ਦੀ ਕੁੱਟਮਾਰ, ਦੂਜਾ ਐਂਗਲ, ਯਾਨੀ ਕਿ ਇੱਕ ਕਮਰੇ 'ਚ ਦੋ ਕੈਮਰੇ ਲੱਗੇ ਨੇ, ਪਹਿਲਾਂ ਇੱਕ ਕੈਮਰੇ ਤੋਂ ਵੀਡੀਓ ਆਈ, ਫਿਰ ਦੂਜੇ ਕੈਮਰੇ ਤੋਂ ਜਨਤਕ ਕਰ ਦਿੱਤੀ ਗਈ। ਹੁਣ ਇਹ ਸਭ ਨੂੰ ਲੈ ਕੇ ਲਗਾਤਾਰ ਕਾਰਵਾਈਆਂ ਚੱਲ ਰਹੀਆਂ ਨੇ। ਅੱਜ ਜਿਸ ਤਰੀਕੇ ਨਾਲ mohali ਕੋਰਟ ਦੇ ਵਿੱਚ pastor bajinder Singh ਨੂੰ ਪੇਸ਼ ਕਰਕੇ ਫੈਸਲਾ ਸੁਣਾਇਆ ਜਾਣਾ ਹੈ, ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ pastor bajinder Singh ਦੇ ਸਮਰਥਕ ਇਕੱਠੇ ਹੋਣ ਅਤੇ ਕੋਈ ਹੁੱਲੜਬਾਜ਼ੀ ਕਰ ਸਕਦੇ ਨੇ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ। pastor bajinder Singh ਆਪਣੇ ਆਪ ਨੂੰ ਖੁਦਾ ਦਾ ਬੰਦਾ ਦੱਸਦਾ ਹੈ ਅਤੇ ਨਾਲ ਹੀ ਲੋਕਾਂ ਨੂੰ ਅਰਦਾਸ ਆਸ਼ੀਰਵਾਦ ਦੇਣ ਦੇ ਬਦਲੇ ਇਲਜ਼ਾਮ ਨੇ ਕਿ 25 ਤੋਂ 50 ਹਜ਼ਾਰ ਰੁਪਏ ਤੱਕ ਲਿਆ ਜਾਂਦਾ ਹੈ। ਲੰਘੇ ਦਿਨੀ ਚੰਡੀਗੜ੍ਹ ਦੇ ਵਿੱਚ mohali ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਜਿਸ ਦੇ ਵਿੱਚ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ। ਪ੍ਰੈਸ ਕਾਨਫਰੰਸ ਕਰਨ ਵਾਲਿਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ pastor bajinder Singh ਨੇ ਦੂਜੇ ਸੂਬਿਆਂ ਤੋਂ 2-2 ਲੱਖ ਰੁਪਏ ਮੰਗਾ ਕੇ ਸ਼ੂਟਰ ਮੰਗਾਏ ਹੋਏ ਨੇ ਉਹਨਾਂ ਨੂੰ ਖਤਮ ਕਰਨ ਦੇ ਲਈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ 7 ਸਾਲਾਂ ਤੋਂ ਜੋ ਇਨਸਾਫ ਦੀ ਉਡੀਕ ਕਰ ਰਹੀ ਔਰਤ ਸੀ, ਕਿ ਅੱਜ mohali ਕੋਰਟ ਉਸ ਨੂੰ ਇਨਸਾਫ ਦਿੰਦੀ ਹੈ ਜਾਂ ਫਿਰ pastor bajinder Singh ਦੇ ਦਬਾਅ ਹੇਠ ਪ੍ਰਸ਼ਾਸਨ ਆਉਂਦਾ ਹੈ, ਕਿਉਂਕਿ ਅੱਜ ਇੱਕ ਵੱਡਾ ਫੈਸਲਾ ਆਉਣਾ ਹੈ ਜਿਸ ਨਾਲ ਕਈਆਂ ਨੂੰ ਇਨਸਾਫ ਮਿਲੇਗਾ। ਪ੍ਰੈਸ ਕਾਨਫਰੰਸ ਵਿੱਚ ਕਿਹਾ ਗਿਆ ਸੀ ਕਿ ਅਜਿਹੀਆਂ ਕਈ ਕੁੜੀਆਂ ਨੇ ਜੋ ਸਿਰਫ ਡਰ ਦੇ ਕਾਰਨ ਚੁੱਪ ਨੇ ਤੇ ਜੇਕਰ ਅੱਜ pastor bajinder singh ਨੂੰ ਸਜ਼ਾ ਹੁੰਦੀ ਹੈ ਤਾਂ ਕਈ ਹੋਰ ਕੇਸ ਸਾਹਮਣੇ ਆ ਸਕਦੇ ਨੇ।
क्या होने वाला है?
Is fixed for orders.
Verdict
Verdict today fixed for verdict.
The pastor is expected today?
हाँ, definitely he will come.
तो सर आर्गुमेंट हो चुके हैं सर इसमें?
हाँ, arguments are over now.
ठीक।
Sir, your full name and designation.
अच्छा सुनो।
सर लास्ट टाइम एक सर मेरा एक क्वेश्चन है, लास्ट टाइम आप लोगों ने ऐसी कोई दलील पेश की थी कि थोड़ी सी नरमी रखी जाए, ऐसा कुछ कहा था आपने?
No, no, nothing. Our arguments are over. Today case is for defense and arguments.
Sir quantum of punishment पे भी आर्गुमेंट्स हो चुके हैं मतलब?
No, अभी तो it is yet to decide, brother.
ठीक है।
Verdict is yet to come.
हाँ, thank you.
Thank you sir.